ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੁਸੀਂ ਜੁੜ ਗਏ ਚੈਨਲ ਫਿਰ ਤੋਂ, ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕਿ ਤੁਹਾਨੂੰ ਪਹਿਲਾਂ ਹੀ ਪਤਾ ਹੀ ਹੈ ਕਿ ਕਿ kullu manali ਵਿੱਚ ਕਿੰਨਾ ਜੋ ਕਿ ਸਾਰਾ ਜੋ ਕਿ ਸੈਲਾਨੀ ਪਹੁੰਚ ਰਹੇ ਨੇ ਵੱਧ ਤੋਂ ਵੱਧ, ਕਿਉਂਕਿ ਉੱਥੇ ਜੋ ਕਿ ਪਤਾ ਹੀ ਹੈ kullu manali ਜੋ ਕਿੰਨਾ ਵਧੀਆ ਏਰੀਆ ਹੈ ਕਿ ਉੱਥੇ ਜੋ ਕਿ ਸ਼ੁੱਧ ਹਵਾ, ਸ਼ੁੱਧ ਵਾਤਾਵਰਨ ਅਤੇ ਬਰਫ਼ ਨਾਲ ਲੱਦੇ ਹੋਏ ਪਹਾੜ, ਪੇੜ ਪੌਦੇ ਅਤੇ ਸੋਹਣੇ ਸੋਹਣੇ ਉਹਦੇ ਬਣਾਏ ਹੋਏ ਘਰ, ਝੀਲਾਂ, ਨਦੀਆਂ, ਝਰਨੇ, ਸਭ ਕੁਝ ਕਿੰਨਾ ਸੋਹਣਾ ਕੁਦਰਤ ਦਾ ਕਰਿਸ਼ਮਾ ਹੈ। Kullu manali, Shimla, Kashmir, Srinagar, ਇਹ ਜੋ ਕਿ ਸਭ ਇਹ ਪਹਾੜੀ ਇਲਾਕੇ ਨੇ, ਕੁਦਰਤ ਦੇ ਬਹੁਤ ਸੋਹਣੇ ਬਣਾਏ ਹੋਏ ਨੇ। ਉਹਨਾਂ ਵਿੱਚ ਜੋ ਕਿ ਜਾਓ, ਖੁਸ਼ੀ ਖੁਸ਼ੀ ਉੱਥੇ ਜਾਵੋ ਅਤੇ ਉੱਥੇ ਜਾ ਕੇ ਜਾ ਕੇ ਤੁਸੀਂ ਜੋ ਕਿ ਤੁਸੀਂ ਰਹਿ ਸਕਦੇ ਹੋ, ਕਿਉਂਕਿ ਇਹ ਜੋ ਕਿ ਭਾਰਤ ਵਿੱਚ ਹੀ ਹੈ, ਕਿਤੇ ਵੀ ਹੋਰ ਕੋਈ ਦੁਸ਼ਮਣ ਦਾ ਦੇਸ਼ ਨਹੀਂ, ਇਹ ਆਪਣੇ ਦੇਸ਼ ਹੈ, ਇਹਨੂੰ ਜਿੰਨਾ ਮਰਜ਼ੀ ਰਹੋ, ਤਾਂ ਕਿ ਅਸਲ ਜੋ ਕਿ ਤੁਹਾਨੂੰ ਕੋਈ ਵੀ ਜੋ ਕਿ ਦੁੱਖ ਤਕਲੀਫ ਨਾ ਆਵੇ, ਕਿਉਂਕਿ ਮਨ kullu manali ਕਿ panjab ਦੇ ਨਾਲ ਲੱਗਦਾ ਏਰੀਆ, ਲਗਭਗ panjab ਤੋਂ ਲਗਭਗ ਇਹ ਜੇ ਗੱਲ ਗੱਲ ਕਰੀਏ ਤਾਂ ਲੁਧਿਆਣੇ ਤੋਂ ਇਹ ਲਗਭਗ ਦੋ ਸੌ ਬਾਈ ਬਾਈ ਛੱਬੀ ਕਿਲੋਮੀਟਰ ਨੇੜੇ ਪੈਂਦਾ। ਤੁਸੀਂ ਉੱਥੇ ਜਾਓ ਤਾਂ ਕਿ ਉੱਥੋਂ ਦੇ ਜੋ ਕਿ ਤੁਸੀਂ ਵਾਤਾਵਰਨ ਵਿੱਚ ਰਹੋ, ਕਿਉਂਕਿ ਤੁਹਾਨੂੰ ਪਤਾ ਹੀ ਹੈ ਤੁਸੀਂ panjab ਵਿੱਚ ਰਹਿੰਦੇ ਹੋ, ਆਪਾਂ ਸਭ panjab ਵਿੱਚ ਰਹਿੰਦੇ ਹਾਂ। Panjab 'ਚ ਰਹਿ ਰਹਿ ਕੇ ਜੋ ਕਿ panjab ਦਾ ਵਾਤਾਵਰਨ ਅਸੀਂ ਸਭ ਜਾਣਦੇ ਹਾਂ ਕਿੱਦਾਂ ਦਾ ਹੀ ਹੈ। ਥੋੜ੍ਹਾ ਬਹੁਤਾ ਪ੍ਰਦੂਸ਼ਣ ਵੀ ਹੈ, ਥੋੜ੍ਹਾ ਬਹੁਤਾ ਕੁਝ ਹੋਰ ਵੀ ਹੈ। ਤੁਸੀਂ ਬਾਹਰ ਥੋੜ੍ਹਾ ਬਹੁਤਾ ਜਾਓ, ਘੁੰਮੋ ਫਿਰੋ, ਤਾਂ ਕਿ ਤੁਹਾਡੇ ਜੋ ਕਿ ਨੌਲੇਜ ਵਧੇ, ਤੁਹਾਡੇ ਜੋ ਵੀ ਅੰਦਰ ਤੁਹਾਨੂੰ ਅੰਦਰ ਜੋ ਕਿ ਹੋਰ ਜੋ ਕਿ ਜ਼ਿਆਦਾ ਤੁਹਾਨੂੰ ਰਿਲੈਕਸ ਫੀਲ ਹੋਵੇ। ਬਾਹਰ ਘੁੰਮੋ, ਆਪਣਾ ਦੇਸ਼ ਹੈ। ਧੰਨਵਾਦ।